ਐਡਵੋਕੇਟ ਜਸਪਿੰਦਰ ਸਿੰਘ ਅਤੇ ਸ਼ਮਸ਼ੇਰ ਸਿੰਘ ਸ਼ੇਰਾ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ। ਪੱਤਰਕਾਰ ਹਰਦੇਵ ਪ੍ਰਿੰਸ ਤੇ ਬਲੈਕਮੇਲ ਕਰਨ ਦੇ ਲਗਾਏ ਆਰੋਪ। ਐਡਵੋਕੇਟ ਜਸਪਿੰਦਰ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਹਰਦੇਵ ਪ੍ਰਿੰਸ ਪੱਤਰਕਾਰੀ ਦੇ ਪਵਿੱਤਰ ਪੇਸ਼ੇ ਨੂੰ ਕਰ ਰਿਹਾ ਹੈ ਬਦਨਾਮ ਅਤੇ ਉਹਨਾਂ ਅੱਗੇ ਕਿਹਾ ਕਿ ਹਰਦੇਵ ਪ੍ਰਿੰਸ ਮਾਨਯੋਗ ਅਦਾਲਤ ਵੱਲੋਂ ਭਗੌੜਾ ਚੱਲ ਰਿਹਾ, ਇਸ ਦੇ ਖਿਲਾਫ ਜਲਦੀ ਹੀ ਸਾਡੇ ਵੱਲੋਂ ਇੱਕ ਲਿਖਤੀ ਸ਼ਿਕਾਇਤ ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਨੂੰ ਦਿੱਤੀ ਜਾਵੇਗੀ। ਇਸ ਮੌਕੇ ਥਾਣਾ ਬੀ ਡਿਵੀਜ਼ਨ ਮੁੱਖ ਅਫਸਰ ਨਾਲ ਗੱਲਬਾਤ ਕੀਤੀ ਗਈ। ਹਰਪਾਲ ਸਿੰਘ ਭੰਗੂ ਦੀ ਵਿਸ਼ੇਸ਼ ਰਿਪੋਰਟ।
ਦੱਸ ਕੇ ਔਰ ਅੱਜ ਕੀ ਮਸਲਾ ਜਿਹਦੇ ਸੰਬੰਧੀ ਤੁਸੀਂ ਇਹ ਪ੍ਰੈਸ ਕਾਨਫਰੰਸ ਕਰ ਰਹੇ ਹੋ?
ਇਹ ਇਦਾਂ ਹੈ ਕਿ ਮੇਰਾ ਨਾਮ ਹੈ ਜਸਪਿੰਦਰ ਸਿੰਘ, ਐਡਵੋਕੇਟ ਆ ਮੈਂ ਬਾਈ ਪ੍ਰੋਫੈਸ਼ਨ। ਮੇਰੀ ਵੀਹ ਪੱਚੀ ਸਾਲ ਦੀ ਪ੍ਰੈਕਟਿਸ ਹੈ ਔਰ ਇਹ ਮੇਰੀ ਇੱਕ property Ramtalai Lakshmi market, shop number ਦੋ, ਫਸਟ ਫਲੋਰ ਦੇ ਉੱਤੇ, ਜਿੱਥੇ ਮੇਰਾ ਆਫਿਸ ਹੈ। ਮੇਰੀਆਂ ਉੱਥੇ ਕਿਤਾਬਾਂ, ਮੇਰਾ ਸਮਾਨ, ਮੇਰੇ ਰੈਕ, ਮੇਰੀ ਪੰਜ ਸੱਤ ਸੌ ਕਿਤਾਬ ਉੱਥੇ ਲੱਗੀ ਹੈ। ਔਰ ਇਹ ਬੰਦਾ ਜਿਹੜਾ ਹਰਦੇਵ ਪ੍ਰਿੰਸ ਆਪਣੇ ਆਪ ਨੂੰ ਪੱਤਰਕਾਰ ਦੱਸਦਾ ਹੈ, ਇਹ ਪਤਾ ਨਹੀਂ ਪੱਤਰਕਾਰ ਹੈ ਕਿ ਨਹੀਂ। ਇਹ ਹੁਣ ਮੈਨੂੰ ਜਾ ਕੇ ਪਤਾ ਲੱਗਾ ਵੀ ਇਹ ਪੱਤਰਕਾਰਤਾ ਦੇ ਨਾਂ ਤੇ ਬੜਾ ਵੱਡਾ ਕਲੰਕ ਹੈ, ਬੜਾ ਵੱਡਾ ਕਾਲਾ ਧੱਬਾ ਹੈ ਪੱਤਰਕਾਰਤਾ ਦੇ ਨਾਂ ਤੇ। ਇਹ ਮੇਰੇ ਕੋਲ ਚਾਰ ਪੰਜ ਸਾਲ ਪਹਿਲਾਂ ਆਇਆ ਕਿਸੇ ਰੈਫਰੈਂਸ ਨਾਲ ਤੇ ਆਣ ਕੇ ਮੈਨੂੰ ਇਹਨੇ ਬੇਨਤੀ ਕੀਤੀ ਕਿ ਮੈਨੂੰ ਆਪਣੇ ਦਫ਼ਤਰ 'ਚ ਬਹਿ ਲੈਣ ਦਿਆ ਕਰੋ, ਤੇ ਮੈਂ ਇਹਨੂੰ ਥੋੜੀ ਜਿਹੀ ਇੱਕ ਜਗ੍ਹਾ ਦੇ ਦਿੱਤੀ, ਇੱਕ ਟੇਬਲ, ਇੱਕ ਚੇਅਰ। ਮੈਂ ਕਿਹਾ ਤੂੰ ਇੱਥੇ ਬਹਿ ਕੇ ਆਪਣਾ ਕੰਮ ਕਰ ਲਿਆ ਕਰ, ਚੱਲ ਕੋਈ ਗੱਲ ਨਹੀਂ। ਤੇ ਉਹ ਤੋਂ ਬਾਅਦ ਮੇਰਾ ਉੱਥੇ ਰੁਝੇਵਾਂ ਕਿਸੇ ਹੋਰ ਪਾਸੇ ਹੋ ਗਿਆ, ਮੈਂ ਘੱਟ ਵੱਧ ਜਾਂਦਾ ਸੀ ਤੇ ਇਹ ਇੱਕ ਤਰੀਕੇ ਨਾਲ ਉਹ ਮੇਰੀ ਜਗ੍ਹਾ ਦੇ ਉੱਤੇ ਕਾਬਜ ਹੋ ਕੇ ਬਹਿ ਗਿਆ। ਕਦੀ ਇਹਨੇ ਮੈਨੂੰ ਕੋਈ ਕਿਰਾਇਆ ਨਹੀਂ ਦਿੱਤਾ, ਕੋਈ ਮੈਂ ਇਹਨੂੰ ਕਿਰਾਇਆਨਾਮਾ ਲਿਖ ਕੇ ਨਹੀਂ ਦਿੱਤਾ, ਕੋਈ ਡਾਕੂਮੈਂਟ ਮੈਂ ਇਹਦੇ ਇਹਨੂੰ ਪ੍ਰੋਵਾਈਡ ਨਹੀਂ ਕੀਤਾ। ਤੇ ਇਸ ਤੋਂ ਬਾਅਦ ਮੈਨੂੰ ਇਸ ਬੰਦੇ ਬਾਰੇ ਬਹੁਤ ਗਲਤ ਰਿਪੋਰਟਾਂ ਮਿਲਣੀਆਂ ਸ਼ੁਰੂ ਹੋ ਗਈਆਂ। ਆਲੇ ਦੁਆਲਿਓਂ ਗੁਆਂਢੀਆਂ ਕੋਲੋਂ ਮੈਨੂੰ ਫੋਨ ਆਉਣ ਲੱਗ ਪਏ ਵੀ ਇੱਥੇ ਜਿਹੜਾ ਇਸ ਬੰਦੇ ਨੇ ਬਹੁਤ ਗਲਤ ਐਕਟੀਵਿਟੀਜ਼ ਕਰ ਰਿਹਾ ਵਾ, ਇਹ ਜਿਹੜਾ ਇਹ ਕੁੜੀਆਂ ਦਾ ਇਹਦੇ ਕੋਲ ਆਣਾ ਜਾਣਾ ਤੇ ਹੋਰ ਮਤਲਬ ਕਿ ਗਲਤ ਇਲੀਗਲ ਇਹਨੇ ਕੰਮ ਉੱਥੇ ਸ਼ੁਰੂ ਕਰ ਦਿੱਤੇ। ਇੱਥੋਂ ਤੱਕ ਮੈਨੂੰ ਗੁਆਂਢੀਆਂ ਨੇ, ਲੋਕਾਂ ਨੇ, ਆਲੇ ਦੁਆਲੇ ਸ਼ਾਪ ਵਾਲਿਆਂ ਨੇ ਕਿਹਾ ਬਈ ਇਹਦੇ ਕੋਲ ਹਮੇਸ਼ਾ ਤਿੰਨ ਚਾਰ ਜਨਾਨੀਆਂ ਬੈਠੀਆਂ ਹੁੰਦੀਆਂ, ਜਿਹੜਾ ਕਿ ਸਾਨੂੰ ਸ਼ੱਕ ਹੈ ਵੀ ਇਹ ਗਲਤ ਕੰਮ ਕਰਦਾ। ਉਹ ਤੋਂ ਬਾਅਦ ਮੈਂ ਥੋੜਾ ਜਿਹਾ ਇਸ ਬਾਰੇ ਕੰਸਰਨ ਹੋਇਆ। ਇਹ ਤੋਂ ਬਾਅਦ ਇਹਨੇ ਸਾਲ ਡੇਢ ਸਾਲ ਹੋ ਗਿਆ ਜਿਹਨੇ ਉਹ ਬੱਤੀ ਦਾ ਬਿੱਲ ਨਹੀਂ ਪੇ ਕੀਤਾ, ਸੱਠ ਪੈਂਹਠ ਹਜ਼ਾਰ ਰੁਪਇਆ ਬੱਤੀ ਦਾ ਬਣਿਆ ਪਿਆ ਵਾ। ਇਹਨੂੰ ਮੈਂ ਬੜੀ ਵਾਰੀ ਰਿਕੁਐਸਟ ਕੀਤੀ ਵੀ ਤੂੰ ਮੇਰੀ ਜਗ੍ਹਾ ਖਾਲੀ ਕਰ ਦੇ, ਤੈਨੂੰ ਮੈਂ ਭਾਈਬੰਦੀ ਭਾਈਚਾਰੇ ਦੇ ਤੌਰ ਤੇ ਮੈਂ ਤੈਨੂੰ ਇਹ ਜਗ੍ਹਾ ਦਿੱਤੀ। ਪਰ ਇਹ ਅੱਗੋਂ ਮੈਨੂੰ ਪੱਤਰਕਾਰਿਤਾ ਦਾ ਡਰਾਵਾ ਦਿਖਾਉਂਦਾ ਸੀ ਕਿ ਮੈਂ ਪੱਤਰਕਾਰ ਹਾਂ, ਮੇਰੇ ਨਾਲ ਤੁਸੀਂ ਪੰਗਾ ਨਹੀਂ ਲੈਣਾ, ਨਹੀਂ ਤੇ ਮੈਂ ਤੁਹਾਡਾ ਨੁਕਸਾਨ ਕਰੂੰਗਾ।
ਉਸ ਤੋਂ ਬਾਅਦ ਮੈਨੂੰ ਕਈ ਹੋਰ ਜਿਹੜੀਆਂ ਡਰਾਉਣ ਵਾਲੀਆਂ ਇੱਕ ਮੈਨੂੰ ਇਨਫੋਰਮੇਸ਼ਨਾਂ ਮਿਲੀਆਂ ਇਹਦੇ ਬਾਰੇ ਕਿ ਇਹਦੀ ਜਿਹੜੀ ਆਪਣੇ ਆਪ ਨੂੰ ਕਹਿੰਦੀ ਹੈ ਕਿ ਮੈਂ ਇਹਦੀ ਵਾਈਫ ਆ, ਪ੍ਰੀਤ ਪ੍ਰੀਤ ਕੌਰ, ਉਹਨੇ ਮੈਨੂੰ ਫੋਨ ਕਰਨੇ ਸ਼ੁਰੂ ਕੀਤੇ ਵੀ ਇਹ ਮੇਰਾ ਬੰਦਾ, ਮੇਰਾ ਹਸਬੈਂਡ ਹਰਦੇਵ ਪ੍ਰਿੰਸ ਤੁਹਾਡੀ ਜਗ੍ਹਾ ਦੇ ਉੱਤੇ ਬਹੁਤ ਇਲੀਗਲ ਐਕਟੀਵਿਟੀਜ਼ ਕਰ ਰਿਹਾ ਹੈ, ਬਹੁਤ ਗਲਤ ਕੰਮ ਕਰ ਰਿਹਾ ਹੈ, ਇਹਦੇ ਕੋਲੋਂ ਵੀਰ ਜੀ ਭਾਜੀ ਆਪਣੀ ਜਗ੍ਹਾ ਖਾਲੀ ਕਰਾ ਲਓ। ਔਰ ਇੱਥੋਂ ਤੱਕ ਕਿ ਉਹਦੇ ਇੱਕ ਫੋਨ ਦੀ ਮੇਰੇ ਕੋਲ ਰਿਕਾਰਡਿੰਗ ਹੈ ਜਿਹਦੇ ਵਿੱਚ ਉਹਨੇ ਮੈਨੂੰ ਕਲੀਅਰ ਕੱਟ ਇਹ ਕਿਹਾ ਕਿ ਹਰਦੇਵ ਨੇ ਇੱਕ ਕੁੜੀ ਰੱਖੀ ਉੱਥੇ ਜਿਹਦਾ ਨਾਂ ਹੈ ਸਲੋਨੀ, ਔਰ ਉਹ ਸਲੋਨੀ ਕੋਲੋਂ ਇਹ ਸਮੈਕ ਦਾ ਵਪਾਰ ਤੁਹਾਡੀ ਜਗ੍ਹਾ ਤੇ ਕਰਾ ਰਿਹਾ ਹੈ। ਮੈਂ ਉਸ ਘਬਰਾਹਟ ਔਰ ਡਰ ਦੇ ਮੈਂ ਕਿਹਾ ਕਿਉਂਕਿ ਮੈਂ ਇੱਕ ਰਿਪਿਊਟਡ ਪਰਸਨ ਆ, ਮੇਰੇ ਉੱਤੇ ਕੱਲ ਨੂੰ ਕੋਈ ਗੱਲ ਆਊਗੀ। ਅੱਛਾ, ਦੂਜੀ ਗੱਲ, ਇਹ ਬੱਤੀ ਵੀ ਉੱਥੋਂ ਚੋਰੀ ਕਰਦਾ ਰਿਹਾ। ਇਹਦਾ ਮੇਰੀ ਸ਼ਾਪ ਦਾ ਮੀਟਰ ਜਿਹੜਾ ਮੇਰੇ ਨਾਮ ਤੇ ਹੈ ਉਹ ਮੀਟਰ ਕੱਟਿਆ ਗਿਆ। ਬਿਜਲੀ ਮਹਿਕਮੇ ਨੂੰ ਜਦੋਂ ਪੇਮੈਂਟ ਨਹੀਂ ਕੀਤੀ ਤਾਂ ਉਹ ਮੀਟਰ ਕੱਟ ਕੇ ਲੈ ਗਏ। ਅਗਲੀ ਗੱਲ ਇਹ ਹੈ ਕਿ ਮੈਂ ਇਹ ਚੀਜ਼ ਤੋਂ ਡਰਦੇ ਹੋਏ ਕਿ ਮੇਰੀ ਜਗ੍ਹਾ ਦੇ ਉੱਤੇ ਇਲੀਗਲ ਐਕਟੀਵਿਟੀਜ਼ ਇਹ ਕਰ ਰਿਹਾ ਵਾ, ਤੇ ਮੈਂ ਇਹ ਜਗ੍ਹਾ ਸ਼ਮਸ਼ੇਰ ਸਿੰਘ ਨਾਮ ਦੇ ਬੰਦੇ ਨੂੰ ਮੈਂ ਵੇਚ ਦਿੱਤੀ, ਸਮੇਤ ਫਰਨੀਚਰ ਸਮੇਤ। ਮੇਰਾ ਉੱਥੇ ਏਸੀ ਲੱਗਾ, ਪੱਖੇ ਲੱਗੇ, ਸਾਰਾ ਕੁਝ ਮੇਰਾ ਸਮਾਨ ਹੈ, ਟੋਟਲ ਫਰਨੀਚਰ ਉਹਦੇ ਸਮੇਤ ਮੈਂ ਉਹਨਾਂ ਨੂੰ ਵੇਚ ਦਿੱਤੀ। ਇਸ ਤੋਂ ਇਲਾਵਾ ਇਹ ਜਿਹੜਾ ਹਰਦੇਵ ਪ੍ਰਿੰਸ, ਜਿਹੜਾ ਪੱਤਰਕਾਰਿਤਾ ਜਿਹਨੂੰ ਆਪਾਂ ਕਹਿੰਦੇ ਆ ਚੌਥਾ ਸਤੰਭ ਆ, ਹੂੰ ਇਹ ਮੈਂ ਹਰਦੇਵ ਪ੍ਰਿੰਸ ਜੀ, ਇਹਦੇ ਕੋਲੋਂ ਮੈਂ ਅਪੀਲ ਕਰਦਾ ਵਾਂ ਆਮ ਪਬਲਿਕ ਨੂੰ ਵੀ ਇਸ ਬੰਦੇ ਕੋਲੋਂ ਬਚ ਕੇ ਰਹੋ। ਇੱਕ ਨੰਬਰ ਦਾ ਇਹ ਬੰਦਾ ਬਲੈਕਮੇਲਰ ਆ। ਮੈਨੂੰ ਪਤਾ ਲੱਗਾ ਕਿ ਇਹਨੇ ਸ਼ਹਿਰ ਦੇ ਕਈ ਜਿਹੜੇ ਰਿਪਿਊਟਡ ਪਰਸਨਸ ਨੇ ਜਾਂ ਜੋ ਵੀ ਨਾਮ ਨਾਮ ਜਿਨ੍ਹਾਂ ਦਾ ਅੱਛਾ ਖਾਸਾ ਨਾਮ ਹੈ, ਉਹਨਾਂ ਨੂੰ ਇਹ ਉਹਨਾਂ ਦੇ ਗਲਤ ਵੀਡੀਓਜ਼ ਬਣਾ ਕੇ ਉਹਨਾਂ ਨੂੰ ਬਲੈਕਮੇਲ ਕਰਦਾ ਵਾ। ਇੱਕ ਹੋਰ ਗੱਲ ਮੈਂ ਤੁਹਾਡੀ ਨੌਲੇਜ 'ਚ ਲਿਆਉਣਾ ਚਾਹੁੰਦਾ ਕਿ ਮੇਰੀ ਮੈਨੂੰ ਇੱਕ ਕਾਲ ਆਈ ਜਿਹਦੇ ਵਿੱਚ ਮੈਨੂੰ ਇਹ ਕਿਹਾ ਗਿਆ ਕਿ ਇਸ ਬੰਦੇ ਨੇ ਇੱਕ ਸਬ ਇੰਸਪੈਕਟਰ ਨੂੰ ਇੱਕ ਲੜਕੀ ਭੇਜ ਕੇ, ਇੱਕ ਕੁੜੀ ਭੇਜ ਕੇ ਉਹਨੂੰ ਟਰੈਪ ਕੀਤਾ, ਟਰੈਪ ਕਰਕੇ ਉਹਦਾ ਵੀਡੀਓ ਬਣਾਇਆ, ਜਦੋਂ ਕਿ ਆਪਣਾ ਆਫੀਸਰ ਹੁੰਦੇ ਸੀ ਪਰਮਪਾਲ ਸਿੱਧੂ ਜੀ, ਉਹ ਲੜਕੀ ਭੇਜ ਕੇ ਉਹ ਏਐਸਆਈ ਨੂੰ ਇਹਨੇ ਟਰੈਪ ਕਰਕੇ ਉਹਦੇ ਕੋਲੋਂ ਵੀ ਬਹੁਤ ਰਕਮ ਵਸੂਲ ਕੀਤੀ। ਮੈਂ ਹੋਰ ਨਾਮ ਨਹੀਂ ਲੈਣਾ ਚਾਹੁੰਦਾ, ਪਰ ਮੈਂ ਜਾਣਦਾ ਵਾਂ ਜਿਨ੍ਹਾਂ ਜਿਨ੍ਹਾਂ ਨੂੰ ਇਹ ਇਦਾਂ ਦੇਹ ਵਪਾਰ ਦੇ ਵਿੱਚ ਫਸਾ ਕੇ ਤੇ ਜਿਹੜੇ ਇਹ ਉਹਨਾਂ ਨੂੰ ਬਾਅਦ ਵਿੱਚ ਬਲੈਕਮੇਲ ਕਰਦਾ ਵਾ। ਮੇਰੀ ਅਪੀਲ ਹੈ ਕਿ ਇਸ ਪੱਤਰਕਾਰਿਤਾ ਐਸੋਸੀਏਸ਼ਨ ਨੂੰ ਮੇਰੀ ਅਪੀਲ ਹੈ, ਜਿੰਨੀਆਂ ਵੀ ਐਸੋਸੀਏਸ਼ਨਾਂ ਨੇ, ਕਿ ਇਸ ਬੰਦੇ ਦੀ ਪੱਤਰਕਾਰਤਾ ਦਾ ਲਾਇਸੈਂਸ ਕੈਂਸਲ ਕਰੋ ਔਰ ਇਹਨੂੰ ਬਾਹਰ ਕੱਢੋ। ਇਹ ਕੋਈ ਪੱਤਰਕਾਰ ਨਹੀਂ, ਇਹ ਨੰਬਰ ਇੱਕ ਬਲੈਕਮੇਲਰ ਹੈ। ਦੂਜੀ ਗੱਲ, ਜਿੰਨੇ ਆਂਢੀ ਗੁਆਂਢੀ ਨੇ ਮੇਰੀ ਜਗ੍ਹਾ ਦੇ ਜੋ ਮੈਂ ਸ਼ਮਸ਼ੇਰ ਸਿੰਘ ਨੂੰ ਦੇਤੀ ਹੈ, ਉੱਥੋਂ ਜਾ ਕੇ ਐਸਐਚਓ ਸਾਹਿਬ ਨੇ ਜਗ੍ਹਾ ਜਗ੍ਹਾ ਤੋਂ ਵੱਖ-ਵੱਖ ਬੰਦਿਆਂ ਕੋਲੋਂ ਬਿਆਨ ਲਏ ਆ। ਉਹ ਸਾਰੇ ਲੋਕਾਂ ਨੇ ਇਹ ਬਿਆਨ ਸਾਰੇ ਲੋਕਾਂ ਨੇ ਬਿਆਨ ਵਿੱਚ ਕਿਹਾ ਵਾ ਕਿ ਤੁਸੀਂ ਬਹੁਤ ਵਧੀਆ ਕੰਮ ਕੀਤਾ, ਇਹ ਜਗ੍ਹਾ ਆਪਣੀ ਖਾਲੀ ਕਰਾ ਲਈ, ਕਿਉਂਕਿ ਇਸ ਬੰਦੇ ਨੇ ਪੂਰਾ ਗੰਦ ਪਾਇਆ ਹੋਇਆ ਸੀ ਉੱਥੇ। ਇੱਕ ਹੋਰ ਗੱਲ ਮੈਂ ਨੋਟਿਸ 'ਚ ਲਿਆਉਣਾ ਚਾਹੁੰਦਾ ਵਾਂ ਕਿ ਮੈਨੂੰ ਹੈਰਾਨੀ ਹੈ ਕਿ ਇਹ ਬੰਦਾ ਕੋਰਟ ਤੋਂ, ਅਦਾਲਤ ਤੋਂ, ਅੰਮ੍ਰਿਤਸਰ ਅਦਾਲਤ ਤੋਂ ਭਗੌੜਾ ਹੈ, ਪ੍ਰੋਕਲੇਮਡ ਆਫੈਂਡਰ, ਪੀਓ ਜਿਹਨੂੰ ਆਪਾਂ ਕਹਿੰਦੇ ਆ, ਸਾਰੇ ਤੁਸੀਂ ਜਾਣਦੇ ਹੋ। ਇਹ ਚੈੱਕ ਦੇ ਕੇਸਾਂ 'ਚ, ਚੈੱਕ ਦੇ ਕੇਸ 'ਚ ਇੱਕ ਸੌ ਅਠੱਤੀ ਸੈਕਸ਼ਨ ਨੈਗੋਸ਼ੀਏਬਲ ਇਨਸਟਰੂਮੈਂਟ ਐਕਟ, ਉਹਦੇ ਵਿੱਚ ਇਹਦੇ ਉੱਤੇ ਕੇਸ ਹੋਇਆ। ਅਨਿਲ ਕੁਮਾਰ ਨਾਮ ਦੇ ਬੰਦੇ ਨੇ ਕੇਸ ਕੀਤਾ, ਅਨਿਲ ਅਨਿਲ ਸਿੰਘ ਅਨਿਲ ਸਿੰਘ ਬਨਾਮ ਹਰਦੇਵ ਸਿੰਘ, ਜਿਹਦੇ ਵਿੱਚ ਇਹ ਅਦਾਲਤ ਵਿੱਚ ਪੇਸ਼ ਨਹੀਂ ਹੋਇਆ ਤੇ ਹਾਰ ਕੇ ਅਦਾਲਤ ਨੇ ਇਹਨੂੰ ਭਗੌੜਾ ਡਿਕਲੇਅਰ ਕੀਤਾ, ਪ੍ਰੋਕਲੇਮਡ ਆਫੈਂਡਰ। ਅੱਜ ਚਾਰ ਸਾਲ ਹੋ ਗਏ ਇਹ ਤੁਰਿਆ ਫਿਰਦਾ ਵਾ। ਇਹਨੂੰ ਅੰਦਰ ਬੰਦ ਕਰਨਾ ਚਾਹੀਦਾ, ਇਹਨੂੰ ਸਲਾਖਾਂ ਦੇ ਪਿੱਛੇ ਹੋਣਾ ਚਾਹੀਦਾ ਇਸ ਬੰਦੇ ਨੂੰ। ਔਰ ਇਹ ਮੈਨੂੰ ਹੁਣ ਧਮਕੀਆਂ ਦੇ ਰਿਹਾ ਹੈ ਕਿ ਮੈਂ ਇਹ ਕਰ ਦੂੰਗਾ, ਉਹ ਕਰ ਦੂੰਗਾ। ਮੈਂ ਇੱਕ ਪੱਤਰਕਾਰ ਹਾਂ ਔਰ ਪੱਤਰਕਾਰ ਹੋਣ ਦਾ ਇਹ ਨਜਾਇਜ਼ ਫਾਇਦਾ ਉਠਾ ਕੇ ਮੈਨੂੰ ਇਹ ਡਰਾ ਰਿਹਾ। ਹੋਰ ਕੁਝ
ਅੱਛਾ, ਇਸ ਤੋਂ ਬਾਅਦ ਤੁਸੀਂ ਕਮਿਸ਼ਨਰ ਸਾਹਿਬ ਨੂੰ ਕੋਈ ਕੰਪਲੇਂਟ ਕੀਤੀ ਹੈ, ਜੋ ਤੁਸੀਂ ਕਹਿ ਰਹੇ ਹੋ ਧਮਕੀਆਂ ਆ ਰਹੀਆਂ ਹਰਦੇਵ ਸਿੰਘ ਵੱਲੋਂ ਜੀ?
ਮੈਂ ਕਮਿਸ਼ਨਰ ਸਾਹਿਬ ਨੂੰ ਬਹੁਤ ਜਲਦ, ਬਹੁਤ ਜਲਦ ਮੈਂ ਕੰਪਲੇਂਟ ਦੇਣ ਵਾਲਾ ਵਾਂ। ਹੋ ਸਕਦਾ ਹੈ ਕਿ ਮੈਂ ਕੱਲ੍ਹ ਹੀ ਇੱਕ ਡਿਟੇਲਡ ਕੰਪਲੇਂਟ ਮੈਂ ਕਮਿਸ਼ਨਰ ਸਾਹਿਬ ਕੋਲ ਪੇਸ਼ ਹੋਵਾਂਗਾ ਤੇ ਇਹਦੀਆਂ ਸਾਰੀਆਂ ਜਿਹੜੀਆਂ ਇਲੀਗਲ ਐਕਟੀਵਿਟੀਜ਼ ਨੇ, ਉਹਨਾਂ ਦੇ ਬਾਰੇ ਮੈਂ ਸਾਰਾ ਕੁਝ ਕਮਿਸ਼ਨਰ ਸਾਹਿਬ ਨੂੰ ਚਾਨਣ ਕਰਾਉਂਗਾ।
ਜੇ ਅਗਰ ਕਰ ਤੁਹਾਨੂੰ ਇਨਸਾਫ ਨਹੀਂ ਮਿਲਦਾ ਤੇ ਅਗਲੀ ਤੁਹਾਡੀ ਰਣਨੀਤੀ ਕੀ ਹੋਏਗੀ ਜੀ?
ਹੂੰ ਮੈਂ ਰਣਨੀਤੀ ਤੈਅ ਕਰਾਂਗਾ ਜੇ ਮੈਨੂੰ ਇਨਸਾਫ ਨਾ ਮਿਲਿਆ ਤੇ। ਬਾਕੀ ਮੈਂ ਜਗ੍ਹਾ ਵੇਚ ਦਿੱਤੀ ਹੈ। ਹੁਣ ਇਹ ਇਲਜ਼ਾਮ ਲਗਾਉਂਦਾ ਹੈ ਕਿ ਹਮਲਾ ਕਰਵਾਇਆ, ਇਹ ਕਰਾਇਆ, ਉਹ ਕਰਾਇਆ। ਮੇਰਾ ਕੋਈ ਕੰਸਰਨ ਨਹੀਂ ਹਮਲੇ ਨਾਲ। ਮੈਂ ਕਬਜ਼ੇ ਸਮੇਤ ਸ਼ਮਸ਼ੇਰ ਸਿੰਘ ਨੂੰ ਜਗ੍ਹਾ ਦੇ ਦਿੱਤੀ ਹੈ, ਬਟ ਇਹ ਮੇਰੇ ਉੱਤੇ ਜਿਹੜੇ ਇਲਜ਼ਾਮ ਲਗਾ ਰਿਹਾ, ਉਹ ਗਲਤ ਨੇ। ਇਹ ਬੰਦਾ ਬਹੁਤ ਹੀ ਕਾਨੂੰਨੀ ਕੰਮ ਕਰਨ ਵਾਲਾ ਬੰਦਾ ਹੈ, ਇਹਦੇ ਤੋਂ ਸਾਰਿਆਂ ਨੂੰ ਬਚ ਕੇ ਰਹਿਣਾ ਚਾਹੀਦਾ ਹੈ।
ਸਰ, ਹਰਦੇਵ ਪ੍ਰਿੰਸ ਦਾ ਕਹਿਣਾ ਹੈ ਕਿ ਮੈਂ ਪਿਛਲੇ ਮਹੀਨੇ ਸੱਠ ਬਾਹਠ ਹਜ਼ਾਰ ਰੁਪਈਆ ਤੁਹਾਨੂੰ ਗੂਗਲ ਪੇ ਨਾਲ ਪੇਮੈਂਟ ਕੀਤੀ ਗਈ ਹੈ।
ਸਾਬਤ ਕਰ ਦਵੇ ਕਿ ਮੇਰੇ ਅਕਾਊਂਟ ਵਿੱਚ, ਮੇਰੇ ਖਾਤੇ ਵਿੱਚ ਜਾਂ ਮੈਨੂੰ ਇਹਨੇ ਕੈਸ਼ ਫੜਾਇਆ ਹੋਵੇ ਜਾਂ ਕੁਛ ਦਿਨ ਦਿੱਤੀ ਹੋਵੇ, ਸਾਬਤ ਕਰ ਦੇਵੇ। ਮੈਂ ਵੀ ਸੁਣਿਆ ਬਿਆਨ, ਕਹਿੰਦਾ ਹੈ ਇਹਦੇ ਨੌਕਰ ਨੂੰ। ਕਿਹੜੇ ਨੌਕਰ ਨੂੰ? ਮੇਰਾ ਕਿਹੜਾ ਨੌਕਰ ਹੈ? ਮੈਂ ਕਿਹੜੇ ਨੌਕਰ ਰੱਖੇ ਹੈ? ਉਹ ਨੌਕਰ ਨੂੰ ਤੂੰ ਦਿੱਤੇ, ਕਿਹੜੇ ਨੌਕਰ ਨੂੰ ਦਿੱਤੇ?
ਕੀ ਮੰਗ ਕਰਦੇ ਸਾਨੂੰ?
ਪ੍ਰੂਵ ਕਰੇ। ਮੰਗ ਇਹ ਕਰਦਾ ਵਾਂ ਕਿ ਇਹ ਮੈਨੂੰ ਹਰਾਸ ਕਰ ਰਿਹਾ ਹੈ, ਇਹ ਆਪਣਾ ਮੈਨੂੰ ਧਮਕੀਆਂ ਲਾਉਂਦਾ ਜਗ੍ਹਾ ਜਗ੍ਹਾ ਤੋਂ। ਹੁਣ ਮੈਨੂੰ ਪਤਾ ਲੱਗਾ, ਮੈਨੂੰ ਕਹਿੰਦਾ ਤੁਹਾਡੇ ਤੇ ਮੈਂ ਝੂਠਾ ਕੇਸ ਕਰਾਂਗਾ ਅਦਾਲਤ ਵਿੱਚ। ਹੋਰ ਕਈ ਤਰ੍ਹਾਂ ਦੀਆਂ ਪੱਤਰਕਾਰਿਤਾ ਦੀਆਂ ਧਮਕੀਆਂ ਲਾਉਂਦਾ ਤੇ ਇਹਦੇ ਉੱਤੇ ਕਾਰਵਾਈ ਕੀਤੀ ਜਾਏ। ਇਹ ਇੱਕ ਬਲੈਕਮੇਲਰ ਹੈ।
ਮੈਂ ਸ਼ਮਸ਼ੇਰ ਸਿੰਘ ਜੀ।
ਹਾਂਜੀ, ਅੱਜ ਜਿਹੜੀ ਪ੍ਰੈਸ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਕੀ ਮਾਮਲਾ ਹੈ ਜੀ ਸ਼ੇਰ ਸਿੰਘ ਜੀ?
ਇਹ ਮਾਮਲਾ ਜੀ, ਇੱਕ ਮੈਂ ਸਰਦਾਰ ਜਸਮਿੰਦਰ ਸਿੰਘ ਹੁਣਾਂ ਕੋਲੋਂ ਇੱਕ ਦਫ਼ਤਰ ਲਿਆ ਸੀ, ਉਹਦੇ ਦੇ ਉਹਦੇ ਸੰਬੰਧ ਦੇ ਵਿੱਚ ਵਾ ਮੈਂ ਆਪਣੀ ਚਾਚੀ ਜੀ ਨੂੰ ਮਹਿਤੇ ਚੜ੍ਹਾਉਣ ਗਿਆ। ਮੇਰੀ ਚਾਚੀ ਜੀ ਕਹਿ ਰਹੀ ਵੀ ਸ਼ੇਰੇ, ਜਿਹੜਾ ਤੂੰ ਦਫ਼ਤਰ ਲਿਆ ਮੈਨੂੰ ਦਿਖਾ ਦੇ। ਮੈਂ ਆਪਣੀ ਚਾਚੀ ਜੀ ਨੂੰ ਨਾਲ ਲੈ ਕੇ ਇਹ ਦਫ਼ਤਰ ਦੇ ਵਿੱਚ ਗਿਆ। ਦਫ਼ਤਰ ਦੇ ਵਿੱਚ ਜਾ ਕੇ ਮੈਂ ਕੁੰਡੀ ਕੁੰ- ਕੁੰਡਾ ਖੜਕਾਇਆ, ਇਹਨਾਂ ਨੇ ਅੰਦਰੋਂ ਖੋਲ੍ਹਿਆ। ਦੋ ਲੇਡੀਜ਼ ਬੈਠੀ ਸੀ, ਇੱਕ ਇਹ ਆਪਣਾ ਹਰਦੇਵ ਸਿੰਘ ਬੈਠਾ ਸੀ। ਮੈਂ ਜਾ ਕੇ ਕਿਹਾ ਵੀ ਮੈਂ ਇਹ ਦਫ਼ਤਰ ਦਾ ਵੀ ਇੱਦਾਂ ਲੈ ਲਿਆ ਵਾ ਅਤੇ ਆਹ ਗੱਲਬਾਤ ਵਾ। ਅਤੇ ਦੋ ਮਿੰਟ ਬੈਠਾ, ਮੁੜ ਕੇ ਨਾਲ ਹੀ ਫੜਕ ਨਾਲ ਉੱਠ ਕੇ, ਮੈਂ ਪੱਤਰਕਾਰ ਹਾਂ, ਮੈਂ ਇਹ ਹਾਂ, ਮੈਂ ਉਹ ਹਾਂ, ਮੈਂ ਤੈਨੂੰ ਵੇਖ ਲੂੰ, ਜੇ ਕਰ ਲੂੰ। ਮੇਰੀ ਚਾਚੀ ਨੂੰ ਪਿੱਛੇ ਕਰਕੇ ਅਤੇ ਮੈਂ ਮੁੜ ਕੇ ਕੋਈ ਗੱਲਬਾਤ ਨਹੀਂ ਕੀਤੀ। ਇਹ ਆਣ ਕੇ ਬਾਹਰ ਨੂੰ ਫੇਰ ਲੱਗਾ ਕਰਨ, ਫੇਰ ਧੱਕੇ ਮਾਰ ਕੇ ਇਹ ਬਾਹਰ ਨਿਕਲ ਗਿਆ ਵਾ। ਕੁੜੀਆਂ ਨੇ ਰੌਲਾ ਪਾ ਦਿੱਤਾ। ਉਹਨੇ ਜਦ ਨੂੰ ਪੁਲਿਸ ਨੂੰ ਫੋਨ ਕਰਕੇ ਇਹਨਾਂ ਨੇ ਪਤਾ ਨਹੀਂ ਸੱਦ ਲਿਆ, ਪੁਲਿਸ ਉਸੇ ਵੇਲੇ ਆ ਗਈ। ਬਾਕੀ ਮੈਟਰ ਜਿਹੜਾ ਵਾ ਪੁਲਿਸ ਦੇ ਸਾਹਮਣੇ ਹੋਇਆ ਜੀ।
ਇਹ ਹੁਣ ਤਾਂ ਕੀ ਤੁਸੀਂ ਮੰਗ ਕਰ ਰਹੇ ਹੋ ਇਸ ਸੰਬੰਧ ਦੇ ਵਿੱਚ?
ਮੈਂ ਮੰਗ ਇਹ ਕਰ ਰਿਹਾ ਜੀ, ਮੈਂ ਦਫ਼ਤਰ ਦੀ ਬਿਆਨਾ ਕਰਵਾ ਲਿਆ, ਰਜਿਸਟਰੀ ਕਰਵਾ ਲੈਣੀ ਆ, ਮੇਰੇ ਕੋਲ ਮਿੱਧ ਆਪਣਾ ਦਫ਼ਤਰ ਦਾ ਮੇਰੇ ਕੋਲ ਕਬਜ਼ਾ ਜੀ। ਮੈਂ ਉਹ ਮੰਗ ਇਹ ਕਰ ਰਿਹਾ ਵੀ ਇਹ ਜਾਣ ਕੇ ਐਵੇਂ ਰਾਸ ਕਰ ਰਿਹਾ, ਪੱਤਰਕਾਰੀ ਨੂੰ ਬਦਨਾਮ ਕਰ ਰਿਹਾ। ਪੱਤਰਕਾਰੀ ਇੱਕ ਪੰਜਾਬ ਦਾ ਇਹੋ ਜਿਹਾ ਥੰਮ੍ਹ ਆ ਜਿਹਦੇ ਨਾਲ ਸਾਰੀ ਮਾੜੇ ਤੋਂ ਮਾੜੀ ਪਬਲਿਕ ਨੂੰ ਵੀ ਹਸਾਰਾ ਹੁੰਦਾ, ਪਰ ਇਹ ਪੱਤਰਕਾਰੀ ਨੂੰ ਇਹੋ ਜਿਹਾ ਦਾਗ ਲਾ ਰਿਹਾ ਵੀ ਇਹ ਪੰਜਾਬ ਨੂੰ ਕਹਿ ਕੁੜੀਆਂ ਦਾ ਸਪਲਾਇਰ ਆ। ਇਹਦੇ ਕੋਲ ਸਾਰੀਆਂ ਸਾਡੇ ਕੋਲ ਰਿਕਾਰਡਿੰਗਾਂ ਵਾ, ਜਿਹੜਾ ਇਹ ਸਾਰੇ ਧੰਦਾ ਕਰਾ ਰਿਹਾ ਜੀ। ਸਾਨੂੰ ਲਾਗੋਂ ਸਾਰੇ ਦਫ਼ਤਰਾਂ ਵਾਲਿਆਂ ਨੇ ਕਿਹਾ ਵੀ ਜਦੋਂ ਇਹ ਤੁਸੀਂ ਦਫ਼ਤਰ ਵਿਹਲਾ ਕਰਾਇਆ, ਬਹੁਤ ਵਧੀਆ ਕੀਤਾ, ਇਹਨੇ ਇਸਨੇ ਬਹੁਤ ਗੰਦ ਪਾਇਆ ਜੀ।
ਅੱਛਾ, ਨਹੀਂ, ਹਰਦੇਵ ਪ੍ਰਿੰਸ ਦੇ ਨੂੰ ਤੁਹਾਡੇ ਤੇ ਐਲੀਗੇਸ਼ਨ ਲਾਏ ਆ ਵੀ ਜਿੱਦਣ ਇਹ ਉਹ ਦਫ਼ਤਰ ਆਏ ਨਾਲ ਮੁੰਡੇ ਲੈ ਕੇ ਤੇ ਇਹਨਾਂ ਨੇ ਕਬਜ਼ਾ ਕਰਨ ਦੀ ਨੀਤ ਦੇ ਨਾਲ ਜਿਹੜਾ ਮੈਨੂੰ ਬਾਹਰ ਕੁੱਟਿਆ, ਮੇਰਾ ਸਮਾਨ ਚੱਕਿਆ ਗਿਆ, ਮੇਰੀ ਕੈਸ਼ ਸੀ ਕੋਈ ਚਾਲੀ ਹਜ਼ਾਰ ਰੁਪਇਆ, ਉਹ ਵੀ ਨਾਲ ਲੈ ਗਏ।
ਕੋਈ ਉੱਥੇ ਕੈਸ਼ ਨਹੀਂ ਜੀ। ਮੈਂ ਆਪਣੇ ਦਫ਼ਤਰ ਜਦੋਂ ਗਿਆ ਵਾਂ, ਮੇਰੇ ਨਾਲ ਇੱਕ ਮੁੰਡਾ ਮੇਰਾ ਦੋਸਤ ਸੀ, ਬਸ ਅਸੀਂ ਮੇਰੇ ਨਾਲ ਚਾਚੀ ਜੀ ਦੋਨੇ ਅਸੀਂ ਤਿੰਨੇ ਜਾਣੇ ਗਏ ਹਾਂ। ਇਹਨੇ ਜਾ ਕੇ ਮੁੜ ਕੇ ਰੌਲਾ ਪਾ ਕੇ ਜੇ ਉਹ ਜਨਾਨੀਆਂ ਨੂੰ ਕਰਵਾ ਕੇ ਇਹਨਾਂ ਰੌਲਾ ਪਾਇਆ। ਮੇਰਾ ਕੋਈ ਉੱਥੇ ਕੋਈ ਗੱਲਬਾਤ ਨਹੀਂ, ਮੂਵੀ ਸਭ ਜੀ।
ਅੱਛਾ, ਹੁਣ ਤੁਸੀਂ ਇਸ ਸੰਬੰਧ ਕੰਪਲੇਂਟ ਕੋਈ ਕੀਤੀ ਹੈ ਪੁਲਿਸ ਨੂੰ?
ਮੈਂ ਜੀ ਕੰਪਲੇਂਟ ਕੀਤੀ ਹੈ ਪੁਲਿਸ ਨੂੰ, ਪੁਲਿਸ ਕੋਲ ਕੰਪਲੇਂਟ ਸਾਡੀ ਚੱਲ ਰਹੀ ਆ। ਜਿਹੜੀ ਚਾਬੀ ਦਾ ਤਾਲਾ ਲਾ ਕੇ ਉਹ ਚਾ ਚਾਬੀ ਜਿਹੜੀ ਇਸ ਵੇਲੇ ਪੁਲਿਸ ਕੋਲ ਵਾ, ਜੋ ਫੈਸਲਾ ਹੋਊਗਾ ਜਿਹਨੂੰ ਚਾਬੀ ਪੁਲਿਸ ਦੇਗੀ, ਮੈਂ ਤਾਂ ਮਾਲਕ ਵਾਂ। ਇਹ ਆਪਣਾ ਜਾ ਕੇ ਧੱਕੇ ਨਾਲ ਐਵੇਂ ਗਲਤ ਗੱਲ ਕਰ ਰਿਹਾ ਜੀ।
ਸਰ, ਹਰਦੇਵ ਪ੍ਰਿੰਸ ਦਾ ਕਹਿਣਾ ਹੈ ਕਿ ਜਦੋਂ ਤੁਸੀਂ ਦਫ਼ਤਰ ਖਾਲੀ ਕਰਾਉਣ ਵਾਸਤੇ ਆਏ ਸੀ, ਉਹ ਇਸ ਤਰੀਕੇ ਨਾਲ ਨਹੀਂ ਖਾਲੀ ਕਰਵਾਉਣਾ ਚਾਹੀਦਾ ਸੀ।
ਮੈਂ ਜੀ ਮੈਂ ਪਿਆਰ ਨਾਲ ਗਿਆ, ਮੇਰੀ ਚਾਚੀ ਜੀ ਨਾਲ ਵਾ, ਮੈਂ ਸਬੂਤ ਮੇਰੇ ਕੋਲ ਵਾ। ਮੈਂ ਇਹਨੂੰ ਕੋਈ ਧੱਕਾ ਨਹੀਂ ਕੀਤਾ। ਗੱਲ ਕੀਤੀ ਮੈਂ ਇਹਨਾਂ ਨਾਲ ਗੱਲ ਕੀਤੀ, ਮੈਂ ਇਹ ਦਫ਼ਤਰ ਲੈ ਲਿਆ ਵਾ, ਇਹ ਗੱਲਬਾਤ ਵਾ। ਉਹ ਮੈਨੂੰ ਇਹ ਨਹੀਂ ਇਹਨੇ ਧਮਕਾ ਕੌਣ ਹੈ, ਮੈਂ ਪੱਤਰਕਾਰ ਹਾਂ, ਮੈਂ ਇਹ ਕਰ ਦੂੰ ਤੇਰਾ ਤਾਂ ਮੈਂ ਸ਼ਹਿਰ ਛਡਾ ਦੂੰ, ਉਹ ਕਰ ਦੂੰ, ਜੇ ਕਰ ਦੂੰ। ਇਹਨੇ ਲਾਲਾ ਲਾਲਾ ਕੀਤੀ, ਮੇਰੀ ਕੋਈ ਗੱਲ ਨਹੀਂ, ਮੇਰਾ ਕੋਈ ਗੱਲਬਾਤ ਨਹੀਂ ਇਸ ਨਾਲ ਹੋਈ ਜੀ।
ਭਗੌੜਾ।
ਹਾਂਜੀ।
ਹੁਣ ਜੀ ਮੈਂ ਆਪਣਾ ਸਾਰਾ ਇਹਨਾਂ ਵੇਖੋ ਪ੍ਰੂਫ ਆ, ਇਹ ਪਹਿਲਾਂ ਸਾਰੇ ਕੇਸਾਂ 'ਚ ਕੋਈ ਪੀਓ ਹੋਇਆ ਵਾ ਆ, ਮੇਰੇ ਕੋਲ ਸਾਰੇ ਕਾਗਜ਼ ਵਾ। ਜਿਹੜੀਆਂ ਲੜਕੀਆਂ ਇਹ ਹੋਟਲਾਂ 'ਚ ਭੇਜਦਾ ਰਿਹਾ, ਉਹਦੇ ਕੋਲ ਮੇਰੀਆਂ ਰਿਕਾਰਡ, ਮੇਰੇ ਕੋਲ ਸਾਰੀਆਂ ਇਹਨਾਂ ਦੀਆਂ ਰਿਕਾਰਡਿੰਗਾਂ ਵਾ। ਜਿਹੜਾ ਇਹਦਾ ਚਿੱਟੇ ਦਾ ਵਪਾਰ ਆ, ਉਹਦੀਆਂ ਮੇਰੇ ਕੋਲ ਰਿਕਾਰਡਿੰਗਾਂ, ਕੁੜੀ ਦਾ ਵੀ ਨਾਮ ਮੇਰੇ ਕੋਲ ਸਭ ਕੁਝ ਜੀ। ਮੈਂ ਇਹ ਸਾਰਾ ਕਰਕੇ ਇਹ ਕਰਕੇ ਮੈਨੂੰ ਇਹਦਾ ਬਹੁਤ ਖਤਰਾ ਮੇਰੇ ਕੋਲ ਇਹਦੇ ਕੋਲ ਜੀ।
ਤੇ ਹੁਣ ਲਾਸਟ ਸਵਾਲ ਹੈ ਸਾਡਾ, ਹੁਣ ਤੁਸੀਂ ਕੀ ਮੰਗ ਕਰੋਗੇ ਜੀ ਇਹਦੇ?
ਮੈਂ ਮੰਗ ਇਹੋ ਕਰਦਾ ਜੀ, ਮੈਨੂੰ ਆਪਣਾ ਦਫ਼ਤਰ ਦਿੱਤਾ ਜਾਵੇ ਅਤੇ ਇਹ ਬਸ ਬਹੁਤ ਝੂਠਾ ਵਾ, ਇਹਨੂੰ ਪੱਤਰਕਾਰੀ 'ਚੋਂ ਕੱਢਿਆ ਜਾਵੇ। ਇਹ ਬਹੁਤ ਪੱਤਰਕਾਰੀ ਦੇ ਵਿੱਚ ਪੱਤਰਕਾਰੀ ਦੇ ਕਹਿਣ ਨਾਲ ਇਹ ਬਹੁਤ ਧੰਦਾ ਕਰ ਰਿਹਾ, ਲੜਕੀਆਂ ਨੂੰ ਬੁਲਾ ਕੇ ਇਹ ਸਪਲਾਈ ਕਰ ਰਿਹਾ ਜੀ।
ਜੇ ਤੁਹਾਨੂੰ ਇਨਸਾਫ ਨਹੀਂ ਮਿਲਦਾ ਤੇ?
ਨਹੀਂ ਮਿਲਦਾ ਜੀ ਸਟਾਫ, ਮੈਂ ਜਾ ਕੇ ਸੀ ਪੀ ਸਾਹਿਬ ਨੂੰ ਮਿਲਾਂਗਾ, ਸਾਰੀਆਂ ਦੀਆਂ ਕਰਤੂਤਾਂ ਦੱਸਾਂਗਾ। ਆਹ ਵੇਖੋ, ਮੇਰੇ ਕੋਲ ਸਾਰੇ ਜਿੰਨੇ ਸਬੂਤ ਆ ਸਾਰੇ ਆ ਇਹਨਾਂ ਕੋਲ, ਇਕੱਲੇ ਇਕੱਲੇ ਮੇਰੇ ਕੋਲ ਸਬੂਤ ਆ ਜੀ। ਇਹ ਕਹਿੰਦੇ ਮਕਾਨ ਜੀ ਸੁਲਤਾਨ ਰੋਡ 'ਤੇ ਲਿਆ ਜੀ, ਉੱਥੇ ਜਾ ਕੇ ਇਹਨੇ ਜਾ ਕੇ ਜਿੰਦਰੇ ਤੋੜੇ ਆ, ਜਿੰਦਰੇ ਤੋੜੇ ਉਹਨਾਂ ਨੇ ਵੀ, ਉਹਨਾਂ ਦੀ ਵੀ ਮੈਨੂੰ ਮੂਵੀ ਆਈ ਆ ਸਾਰਾ। ਵੇਖ ਲਓ, ਸਾਡੇ ਇਹਨਾਂ ਨੇ ਆਣ ਕੇ ਸਾਡੇ ਦਫ਼ਤਰ ਮਕਾਨ ਦਾ ਵੀ ਇਹਨੇ ਕਬਜ਼ਾ ਕਰ ਲਿਆ ਜੀ।
ਅ, ਐਵੇਂ ਆ ਜੀ ਕਿ ਮੈਂ ਤਕਰੀਬਨ ਛੇ ਸੱਤ ਸਾਲ ਤੱਕ ਆਫਿਸ ਕਿਰਾਏ ਤੇ ਲਿਆ ਸੀ ਜਸਵਿੰਦਰ ਸਿੰਘ ਕੋਲੋਂ, ਤੰਦੂਰ ਵਾਲੇ ਚੌਂਕ 'ਚ ਐਸ ਓ ਸੀ ਦੋ ਨੰਬਰ ਮਾਰਕੀਟ, ਆਪਣਾ ਲక్ష్ਮੀ ਮਾਰਕੀਟ ਦੇ ਵਿੱਚ। ਤੇ ਪ੍ਰੋਪਰ ਮੈਂ ਕਿਰਾਇਆ ਵਗੈਰਾ ਦੇ ਰਿਹਾ ਸੀ ਤੇ ਸਿਰਫ ਇੱਕ ਮਹੀਨੇ ਦਾ ਕਿਰਾਇਆ ਪੈਂਡਿੰਗ ਸੀ, ਗੂਗਲ ਪੇ ਕਿਰਾਇਆ ਪੇ ਕਰ ਰਿਹਾ ਸਾਂ। ਤੇ ਸ਼ਨੀਵਾਰ ਤਕਰੀਬਨ ਲੜਕੀ ਮੇਰੇ ਕੋਲ ਕੰਮ ਕਰਦੀ ਪੂਜਾ, ਉਹ ਬੈਠੀ ਸੀ, ਮੇਰੀ ਦੀਦੀ ਆਏ ਸੀ ਰਜਵਿੰਦਰ ਕੋਲ, ਉਹ ਬੈਠੇ ਸੀ, ਨਾਲ ਭਾਜੀ ਸੀ। ਤੇ ਸਵਾ ਕੁ ਦੋ ਵਜੇ ਬੂਹਾ ਖੜਕਿਆ, ਕੁੜੀਆਂ ਨੇ ਬੂਹਾ ਖੋਲ੍ਹਿਆ ਵਾ ਤੇ ਆਉਂਦਿਆਂ ਹੀ ਪੰਜ ਸੱਤ ਬੰਦੇ ਜਿਹੜੇ ਅੰਦਰ ਆ ਗਏ ਆ। ਕੋਈ ਗੱਲ ਨਹੀਂ ਕੀਤੀ, ਬਾਤ ਨਹੀਂ ਕੀਤੀ, ਆਉਂਦੇ ਕੱਪੜੇ ਮਤਲਬ ਸੌਰੀ ਆਪਣਾ ਜਿਹੜਾ ਕੁਰਸੀਆਂ ਵਗੈਰਾ ਬਾਹਰ ਸੁੱਟਣੀਆਂ ਸ਼ੁਰੂ ਕਰਤੀਆਂ ਕੁੜੀਆਂ ਨੂੰ। ਮੈਂ ਪੁੱਛਿਆ ਤੇ ਮੇਰੀ ਵੀ ਕਾਫੀ ਮਾਰਕਟਾਈ ਕੀਤੀ ਆ ਤੇ ਸਾਰੇ ਸਟਾਫ ਦੀ ਮਾਰਕਟਾਈ ਕੀਤੀ। ਤੇ ਤਕਰੀਬਨ ਦੀਦੀ ਕੋਲੋਂ ਮੇਰਾ ਮੀਟਰ ਕੱਟਿਆ ਸੀ ਤੇ ਉਹ ਪੈਸੇ ਮੰਗਾਏ ਸੀ ਮੈਂ ਤੀਹ ਹਜ਼ਾਰ ਇੱਕ ਸੀ, ਪੰਦਰਾਂ ਹਜ਼ਾਰ ਇੱਕ ਪਿਆ ਸੀ, ਉਹ ਵੀ ਲੈ ਕੇ ਕੱਢ ਕੇ। ਤੇ ਉਸ ਤੋਂ ਬਾਅਦ ਜਾਤੀ ਸੂਚਕ ਲਫ਼ਜ਼ ਵੀ ਕੁੜੀ ਨੂੰ ਆਖੇ, ਬਾਅਦ ਚ ਮੈਨੂੰ ਦੱਸਿਆ ਉਹਨੇ ਵੀ ਇੱਦਾਂ ਕਹਿੰਦਾ ਸੀ ਵੀ ਕੁੱਤੇ ਚੂਹੜੇ ਸਾਡੇ ਦਫ਼ਤਰ ਬੈਠੇ ਆ। ਤੇ ਕੁੜੀ ਨਾਲ ਵੀ ਬਦਤਮੀਜ਼ੀ ਕੀਤੀ, ਉਹਦਾ ਫੋਨ ਵੀ ਤੋੜਿਆ ਖੋਇਆ ਵਾ। ਤੇ ਜਦੋਂ ਇਹ ਸਭ ਘਟਨਾਕ੍ਰਮ ਹੋਇਆ, ਮੇਰਾ ਮੋਬਾਈਲ, ਮੇਰੀ ਗੱਡੀ ਦੀ ਮੋਟਰਸਾਈਕਲ ਦੀ ਚਾਬੀ ਵਗੈਰਾ ਸਭ ਕੁਛ ਅੰਦਰ ਹੀ ਸੀ। ਤੇ ਜਦੋਂ ਮੈਂ ਮੋਬਾਈਲ ਕੁੜੀ ਨੇ ਮੈਨੂੰ ਲਿਆ ਕੇ ਫੜਾਇਆ ਤੇ ਮੇਰੇ ਮੋਬਾਈਲ ਦੀ ਡਿਸਪਲੇ ਵੀ ਟੁੱਟੀ ਪਈ ਸੀ, ਉਹਨੇ ਮੇਰਾ ਤੋੜਿਆ। ਇਹਨਾਂ ਨੇ ਕੀ ਕੀਤਾ ਕਿ ਆਣ ਕੇ ਕਹਿੰਦੇ ਆ, ਜਦੋਂ ਮੈਂ ਮੌਕੇ ਤੇ ਪੁਲਿਸ ਸੱਦੀ ਤੇ ਕਹਿੰਦੇ ਅਸੀਂ ਦਫ਼ਤਰ ਖਰੀਦ ਲਿਆ ਵਾ। ਮੈਂ ਇੱਕ ਚੀਜ਼ ਕਹਿੰਦਾ ਕਿ ਅਗਰ ਦਫ਼ਤਰ ਖਰੀਦ ਵੀ ਲਿਆ ਵਾ ਤੇ ਮਾਲਕ ਦਾ ਫਰਜ਼ ਬਣਦਾ ਸੀ ਮੇਰੇ ਕੋਲ ਆਉਂਦਾ ਵੀ ਕਹਿੰਦਾ ਕਿ ਮੈਂ ਦਫ਼ਤਰ ਭਾਈ ਸਾਹਿਬ ਵੇਚਤਾ ਤੇ ਮੈਨੂੰ ਇੰਨੇ ਦਿਨ ਨੂੰ ਖਾਲੀ ਤਰੀਕ ਕਰ ਦਿਓ, ਮੈਂ ਖਾਲੀ ਕਰ ਦਿੰਦਾ। ਆਉਂਦਿਆਂ ਹੀ ਮੈਨੂੰ ਬਾਅਦ ਚ ਪਤਾ ਲੱਗਾ ਕਿ ਜਿਸ ਬੰਦੇ ਨੇ ਮਾਰਕਟਾਈ ਕੀਤੀ ਆ ਉਹ ਮਾਲਕ ਦਾ ਬੇਟਾ ਵਾ ਤੇ ਉੱਥੇ ਇੱਕ ਸ਼ਮਸ਼ੇਰ ਸਿੰਘ ਨਾਂ ਦਾ ਬੰਦਾ ਵਾ ਜਿਹੜਾ ਕਹਿੰਦਾ ਸੀ ਕਿ ਮੈਂ ਆਫਿਸ ਖਰੀਦ ਲਿਆ ਵਾ। ਹੁਣ ਇਹਨਾਂ ਨੇ ਮਤਲਬ ਮੇਰਾ ਸਮਾਨ ਕੰਪਿਊਟਰ ਵਗੈਰਾ ਲੈ ਗਏ ਆ, ਐਲ ਈ ਡੀ ਇੱਕ ਨਾਲ ਲੈ ਗਏ, ਇੱਕ ਐਲ ਈ ਡੀ ਤੋੜ ਗਏ ਆ ਤੇ ਹੋਰ ਵੀ ਕਾਫੀ ਜਿਹੜਾ ਸਮਾਨ ਆ ਤੇ ਉਹ ਮਤਲਬ ਜਿਹੜਾ ਖੁਰਦ-ਬੁਰਦ ਕਰ ਗਏ ਆ। ਤੇ ਬਸ ਹੁਣ ਮੇਰੀ ਪ੍ਰਸ਼ਾਸਨ ਤੋਂ ਇਹੋ ਮੰਗ ਆ ਕਿ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਇੱਥੇ ਮੈਂ ਇੱਕ ਗੱਲ ਹੋਰ ਕਹਿਣਾ ਚਾਹਾਂਗਾ, ਇਹਨਾਂ ਨੇ ਮੇਰੇ ਤੇ ਕੁਛ ਥਾਣੇ ਦੇ ਵਿੱਚ ਇਹ ਨਿਰਾਧਾਰ ਬਲੇਮ ਲਾਏ ਆ ਉਹ ਨਸ਼ਾ ਵੇਚਣ ਦੇ ਕਰਨ ਦੇ। ਮੈਂ ਤੇ ਮਾਣਯੋਗ ਐਸ ਐਚ ਓ ਸਾਹਿਬ ਨੂੰ ਆਖਿਆ ਵਾ, ਅਗਰ ਮੇਰੀ ਗਲਤੀ ਨਿਕਲਦੀ ਹੈ ਮੇਰੇ ਤੇ ਕਾਰਵਾਈ ਕਰ ਦਿਓ, ਨਹੀਂ ਤੇ ਅਸੀਂ ਪ੍ਰੂਫ ਦਿੱਤੇ ਆ, ਸਾਡੇ ਦਫ਼ਤਰ ਭੰਨ ਤੋੜ ਹੋਈ ਆ ਤੇ ਜੋ ਇਹਨਾਂ ਦੀ ਬਣਦੀ ਕਾਰਵਾਈ ਆ ਉਹ ਅਮਲ 'ਚ ਲਿਆਂਦੀ ਜਾਵੇ।
ਮੇਰਾ ਨਾਮ ਪੂਜਾ ਹੈ। ਛੇ ਸ਼ਨੀਵਾਰ ਸਾਡੇ ਆਫਿਸ ਦੇ ਵਿੱਚ ਹਮਲਾ ਹੋਇਆ ਸੀਗਾ।
ਅਸੀਂ ਆਫਿਸ ਦੇ ਵਿੱਚ ਬੈਠੇ ਸੀਗੇ ਤੇ ਦੀਦੀ ਹੁਣੀ ਆਏ ਸੀ ਆਪਣੀ ਬਾਈਕ ਵਗੈਰਾ ਕਰਾਉਣ, ਕੋਈ ਪੈਸੇ ਵਗੈਰਾ ਲੈਣੇ ਸੀਗੇ ਭਾਜੀ ਨੇ, ਉਹ ਦੇਣ। ਤੇ ਉਹਨਾਂ ਨੇ ਆ ਕੇ ਦਰਵਾਜ਼ਾ ਖੜਕਾਇਆ। ਦਰਵਾਜ਼ਾ ਖੜਕਾ ਕੇ ਤੇ ਉਹਨਾਂ ਨੇ ਮਤਲਬ ਆਂਦਿਆਂ ਹੀ ਹੱਥਾਪਾਈ ਕੀਤੀ ਆ, ਸਮਾਨ ਸਮੂਨ ਸੋਇਆ ਵਗੈਰਾ ਸਾਰਾ ਸੁੱਟਣਾ ਸ਼ੁਰੂ ਕਰ ਦਿੱਤਾ। ਭਾਜੀ ਨੂੰ ਵੀ ਧੱਕਾ ਦਿੱਤਾ, ਮੈਨੂੰ ਵੀ ਧੱਕਾ ਦਿੱਤਾ। ਬਾਅਦ 'ਚ ਭਾਜੀ ਨਾਲ ਮਾਰ ਕੁਟਾਈ ਕੀਤੀ ਆ ਤੇ ਉਸ ਤੋਂ ਬਾਅਦ ਉਹਨਾਂ ਨੇ ਮੇਰੇ ਨਾਲ ਵੀ ਹੱਥਾਪਾਈ ਬਹੁਤ ਕੀਤੀ ਆ। ਜਿਹੜਾ ਸਮਾਨ ਸੀਗਾ ਸਾਡਾ, ਉਹ ਸਾਰਾ ਲੈ ਕੇ ਚਲੇ ਗਏ ਨੇ। ਅੱਧਾ ਕੁ ਤੋੜ ਭੰਨ ਕਰ ਗਏ ਨੇ, ਅੱਧਾ ਕੁ ਲੈ ਕੇ ਚਲੇ ਗਏ ਨੇ। ਤੇ ਅਸੀਂ ਸਾਰਿਆਂ ਨੂੰ ਮਤਲਬ ਉਹਨਾਂ ਨੇ ਬਹੁਤ ਹੀ ਹਰਾਸਮੈਂਟ ਕੀਤਾ ਹੋਇਆ ਵਾ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ ਕਮਲਜੀਤ ਸਿੰਘ ਗੱਲ ਕਰ ਰਿਹਾ, ਪੱਤਰਕਾਰ।
ਹਾਂਜੀ ਹਾਂਜੀ।
ਹਾਂਜੀ ਹਾਂਜੀ ਸਰ, ਇੱਕ ਨਾ ਹਰਦੇਵ ਪ੍ਰਿੰਸ ਦਾ ਮੈਟਰ ਸੀ ਆਪਣੇ ਕੋਲ, ਜਿਹੜਾ ਦਫ਼ਤਰ ਦਾ ਜਿਹੜਾ ਝਗੜੇ ਦਾ ਮੈਟਰ ਹੈਗਾ ਸੀ ਆਪਣਾ, ਤੁਹਾਡੇ ਧਿਆਨ 'ਚ ਹੋਏਗਾ ਸਰ।
ਹਾਂਜੀ।
ਹਾਂਜੀ ਹਾਂਜੀ ਸਰ, ਇੱਕ ਨਾ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਜਿਹੜੀ ਜਿਹੜੇ ਐਡਵੋਕੇਟ ਸੀ ਜਸਪਿੰਦਰ ਸਿੰਘ ਜੀ, ਜਿਨ੍ਹਾਂ ਦੀ ਪ੍ਰੋਪਰਟੀ ਸੀ।
ਜੀ।
ਹਾਂਜੀ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਹਰਦੇਵ ਪ੍ਰਿੰਸ ਦਾ ਮੈਟਰ ਤੁਹਾਡੇ ਕੋਲ ਹੈਗਾ ਸੀ। ਇਹਨਾਂ ਨੇ ਹਰਦੇਵ ਪ੍ਰਿੰਸ ਹੋਣਾ ਨੇ, ਭਾਜੀ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ, ਇਸੇ ਸਬੰਧ 'ਚ ਆਪਣਾ ਵਰਸ਼ਨ ਲੈਣਾ ਸੀ ਸਰ। ਤੁਹਾਡੇ ਕੋਲ ਦਰਖਾਸਤ ਆਈ ਦੋਨਾਂ ਧਿਰਾਂ ਵੱਲੋਂ?
ਹਾਂਜੀ, ਮੇਰੇ ਕੋਲ ਦੋਵਾਂ ਧਿਰਾਂ ਵੱਲੋਂ ਦਰਖਾਸਤ ਆਈ ਆ। ਇਸ ਸੰਬੰਧੀ ਜਿਹੜੇ ਮੈਂ ਜਸਪਿੰਦਰ ਸਿੰਘ ਜਿਹੜੇ ਐਡਵੋਕੇਟ, ਉਹਨਾਂ ਦੇ ਉਹਨਾਂ ਵੱਲੋਂ ਜਿਹੜੇ ਸਟੇਟਮੈਂਟ ਉਹਨਾਂ ਦੇ ਜਿਹੜੇ ਉਹਨਾਂ ਦੇ ਪੱਖ 'ਚ ਜਿਹੜੇ ਹੈਗੇ ਉਹਨਾਂ ਦੀ ਕਰਵਾਈ ਆ ਸਟੇਟਮੈਂਟ, ਉਹਨਾਂ ਨੇ ਆਪਣੀ ਕਰਵਾਈ ਆ। ਤੇ ਇਹਨਾਂ ਨੂੰ ਮੈਂ ਬੁਲਾਇਆ ਸੀ, ਹਰਦੇਵ ਸਿੰਘ ਜਿਹਨਾਂ ਕੰਪਲੇਨੈਂਟ, ਇਹਨਾਂ ਨੂੰ ਬੁਲਾਇਆ ਸੀ, ਪਰ ਇਹ ਮੇਰੇ ਕੋਲ ਆ ਨਹੀਂ ਰਹੇ।
ਜੀ ਜੀ ਸਰ, ਜੀ ਜੀ।
ਹਾਂਜੀ।
ਤੇ ਸਰ ਦੋਨੋਂ ਧਿਰਾਂ ਵੱਲੋਂ ਜਿਹੜਾ ਦੋਸ਼ੀ ਪਾਇਆ ਜਾਂਦਾ ਵਾ, ਉਹਦਾ ਕੀ ਆਪਣਾ ਕੀ ਕਾਰਵਾਈ ਕੀਤੀ ਜਾ ਰਹੀ ਹੈ ਆਪਣੇ ਵੱਲੋਂ?
ਹਾਂਜੀ, ਦੋਵੇਂ ਧਿਰਾਂ ਆਪਣੇ ਆਪਣੇ ਪੱਖ ਰੱਖ ਰਹੇ ਆ ਤੇ ਅਸੀਂ ਵੈਰੀਫਾਈ ਕਰ ਰਹੇ ਹਾਂ, ਸਾਰੇ ਵੀਡੀਓਜ਼ ਵਗੈਰਾ ਵੀ ਚੈੱਕ ਕਰ ਰਹੇ ਹਾਂ। ਜੋ ਵੀ ਦੋਸ਼ੀ ਪਾਇਆ ਉਸ ਖਿਲਾਫ ਜਿਹੜੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਹਾਂਜੀ ਹਾਂਜੀ ਸਰ, ਹਰਦੇਵ ਪ੍ਰਿੰਸ ਦਾ ਕਹਿਣਾ ਸੀ ਕਿ ਵੀ ਜਿਹੜਾ ਨਾ ਦਫ਼ਤਰ ਖਾਲੀ ਕਰਵਾਉਣਾ ਜਿਹੜਾ ਮੈਟਰ ਹੈ ਜਾਂ ਤਰੀਕਾ ਵਾ, ਉਹ ਗਲਤ ਤਰੀਕਾ।
ਮੈਂ ਇਸ ਸੰਬੰਧੀ ਦੂਸਰੇ ਜਿਹੜੇ ਦੂਸਰੀ ਧਿਰ ਹੈ ਉਹਨਾਂ ਨਾਲ ਗੱਲ ਕੀਤੀ ਸੀ। ਉਹਨਾਂ ਨੇ ਉਹਨਾਂ ਨੂੰ ਆਪਣੇ ਜਿਹੜੇ ਸਟੇਟਮੈਂਟ ਦੇਣ ਲਈ ਕਿਹਾ ਸੀ। ਉਹਨਾਂ ਨੇ ਸਟੇਟਮੈਂਟ 'ਚ ਇਹੋ ਲਿਖਾਇਆ ਵੀ ਅਸੀਂ ਇਹਨਾਂ ਦੇ ਨਾਲ ਗੱਲ ਕਰਨ ਗਏ ਹਾਂ, ਪਰ ਇਹ ਅੱਗੋਂ ਜ਼ਿਆਦਾ ਇਰੀਟੇਟ ਹੋ ਗਏ ਅਤੇ ਅਗਰੈਸਿਵ ਹੋ ਕੇ ਅਤੇ ਇਹਨਾਂ ਨੇ ਅੱਗੋਂ ਫਿਰ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ ਅਤੇ ਜੀ ਉਹ ਸਾਨੂੰ ਫਿਰ ਅਸੀਂ ਅੱਗੋਂ ਸਾਰੀ ਗੱਲਬਾਤ ਹੋ ਗਈ। ਜੋ ਇਹ ਆਪਸ ਵਿੱਚ ਝਗੜ ਰਹੇ ਸੀ ਤੇ ਮੈਂ ਫਿਰ ਉੱਥੇ ਡਿਊਟੀ ਅਫਸਰ ਨੂੰ ਭੇਜ ਕੇ ਸਾਰਾ ਮੌਕਾ ਮਸਲਾ ਜਿਹੜਾ ਸ਼ਾਂਤ ਕਰਾਇਆ ਤੇ ਦੋਵੇਂ ਧਿਰਾਂ ਨੂੰ ਥਾਣੇ ਆਉਣ ਲਈ ਕਿਹਾ। ਉਦੋਂ ਇਹ ਗੱਲ ਹੋਈ ਸੀ।
ਤੇ ਦੋਨੋਂ ਧਿਰਾਂ ਵੱਲੋਂ ਥਾਣੇ ਆਏ ਗਏ ਆਏ ਸੀ ਸਰ ਦੋਨੋਂ ਧਿਰੋਂ?
ਹਾਂਜੀ ਹਾਂਜੀ, ਕੰਪਲੇਨਰ ਪਾਰਟੀ ਵੀ ਆਈ ਹੈ ਅਤੇ ਦੂਸਰੀ ਧਿਰ ਵੀ ਆਈ।
ਠੀਕ ਹੈ ਸਰ। ਜਿਹੜੀ ਅੱਜ ਸਰ ਜਿਹੜੀ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਪ੍ਰੈਸ ਕਾਨਫਰੰਸ ਕੀਤੀ ਗਈ ਸੀ ਜਸਪਿੰਦਰ ਸਿੰਘ ਵੱਲੋਂ, ਉਹਨਾਂ ਵੱਲੋਂ ਦੱਸਿਆ ਗਿਆ ਕਿ ਹਰਦੇਵ ਪ੍ਰਿੰਸ ਇੱਕ ਕਿਸੇ ਨਾ ਕਿਸੇ ਕੇਸ ਦੇ ਵਿੱਚ ਪੀਓ ਹੈ ਕੋਰਟ ਚੋਂ, ਇਹ ਆਪਣੇ ਧਿਆਨ 'ਚ ਮੈਟਰ ਹੈਗਾ?
ਹਾਂਜੀ, ਮੇਰੇ ਕੋਲ ਦੱਸਿਆ ਸੀ ਇਹਨਾਂ ਨੇ, ਆਰਡਰ ਵਗੈਰਾ ਵੀ ਮੈਨੂੰ ਭੇਜਿਆ ਵੀ ਇਹ ਆਪਣਾ ਕੋਈ ਇੱਕ ਸੌ ਅਠੱਤੀ ਦਾ ਕੇਸ ਹੈ, ਉਹਦੇ ਵਿੱਚ ਪੀ ਓ ਆ।
ਜੀ।
ਬਾਕੀ ਉਹਦੇ ਬਾਰੇ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ, ਉਸ ਉਹ ਪੱਖ ਨੂੰ ਵੀ ਅਸੀਂ ਵੇਖ ਰਹੇ ਹਾਂ ਜੀ।
ਠੀਕ ਹੈ ਸਰ, ਠੀਕ ਹੈ, ਧੰਨਵਾਦ।